ਦੋਸਤੋ ਇੱਕ ਜਿਹੜੀ ਤੁਸੀਂ ਔਰਤ ਦੇਖ ਰਹੇ ਹੋ ਇਹਨੇ ਇੱਕ ਬੇਰਹਿਮੀ ਨਾਲ ਪ੍ਰਵਾਸੀ ਮਜ਼ਦੂਰ ਹੈ ਇਹ ਇੱਕ ਨੌਜਵਾਨ ਮੁੰਡੇ ਦਾ ਕਤਲ ਕੀਤਾ ਜੀ ਨੌਜਵਾਨ ਮੁੰਡੇ ਨੂੰ ਮਾਰਿਆ ਇਹ ਕਿਉਂ ਕਿਉਂ ਮਾਰਿਆ ਜਿਹੜਾ ਤੁਸੀਂ ਮੁੰਡੇ ਨੂੰ ਬੇਰਹਿਮੀ ਨਾਲ ਮਾਰਿਆ ਇਹ ਕੀ ਕਾਰਨ ਸੀਗਾ ਪੂਰੀ ਗੱਲ ਤੁਸੀਂ ਖੁੱਲ ਕੇ ਦੱਸਣੀ ਹੈ ਝੂਠ ਨਹੀਂ ਬੋਲਣਾ ਛੇੜ-ਛਾੜ ਕਰਦਾ ਸੀ ਉਹਨਾਂ ਤਾਂ ਮਰਨਾ ਹੀ ਸੀਗਾ ਇਹ ਇਹ ਕਹਿਦੀ ਸੀ ਮੇਰੇ ਨਾਲ ਛੇੜ-ਛਾੜ ਕਰਦਾ ਸੀਗਾ ਤਾਂ ਉਹਨੇ ਮਰਨਾ ਸੀ ਤਾਂ ਇਹ ਥੋੜੀ ਜਿਆਦਾ ਜੇ ਤਿੰਨੇ ਛੇੜ-ਛਾੜ ਕਰਦਾ ਸੀਗਾ ਤੂੰ ਥਾਣੇ ਕੰਪਲੇਨ ਲਿਖਾ ਸਕਦੀ ਸੀ ਉਹ ਤੇ ਪਰਿਵਾਰ ਨੂੰ ਦੱਸਦੀ ਉਹਦੇ ਘਰ ਵਾਲਿਆਂ ਨੂੰ ਦੱਸਦੀ ਉਹਦੇ ਪੰਚਾਇਤ ਮੈਂਬਰਾਂ ਨੂੰ ਦੱਸਦੀ ਰੁਸ਼ਮੀ ਤੂੰ ਉਹਨੂੰ ਮਾਰਨਾ ਸੀ ਉਹ ਨੂੰ ਮਾਰ ਕੇ ਤਾਂ ਉਹਨੂੰ ਮੌਕੇ ਦਿਸਿਆ ਤੂੰ ਹੀ ਜਦੀ ਸੀ ਅਸੀਂ ਪਰਦੇਸੀ ਬੰਦੇ ਆ ਜੀ ਇੱਥੇ ਆ ਸਾਡੀ ਕਿਹੜਾ ਕੋਈ ਸੁਣਦਾ ਨਾ ਪੁਲਸਾਂ ਵਾਲੇ ਥੁਰਦੇ ਨਾ ਕੋਈ ਪੰਚਾਇਤ ਸੌਂਦੀ ਨਹੀਂ ਪ੍ਰਵਾਸੀ ਮਜ਼ਦੂਰ ਤਾਂ ਤੂੰ ਹੈਗੇ ਆ ਤਾਂ ਮਤਲਬ ਇਹ ਥੋੜੀ ਇਹ ਥੋੜੀ ਵੀ ਇੱਥੇ ਕਿਹਨੇ ਕਿਹਾ ਕਿਸੇ ਜੱਜ ਨੇ ਕਿਹਾ ਜਾਂ ਸਰਕਾਰ ਨੇ ਕਿਹਾ ਜਾਂ ਸਾਡੇ ਸਰਕਾਰ ਵਾਲੇ ਕਿਹਾ ਵੀ ਮੌਕੇ ਤੇ ਜੇ ਬੰਦਾ ਤੁਹਾਨੂੰ ਕੋਈ ਛੇੜਖਾਨੀ ਕਰਦਾ ਤਾਂ ਉਹਨੂੰ ਮੌਕੇ ਤੇ ਸਹਾਇਤਾ ਦਿੱਤੀ ਜਾਵੇ ਇਹ ਥੋੜੇ ਕੋਲੇ ਅਥਾਰਟੀ ਹੈ ਇਸ ਗੱਲ ਦੀ ਇਹ ਮੌਕੇ ਤੇ ਸਹਾਇਤਾ ਨਹੀਂ ਦਿੱਤੀ ਉਹਨੂੰ ਕੱਟੋ-ਕੱਟ 5 ਸਾਲ ਹੋ ਚੱਲੇ ਸੀਗੇ ਜਦੋਂ ਕਰਦਿਆਂ ਨੂੰ ਵੀ ਦੱਸਿਆ ਉਹਦੇ ਕਰਦੇ ਉਲਟਾ ਮੇਰੇ ਤੇ ਇਲਜ਼ਾਮ ਲਾਉਂਦੇ ਸੀ ਕੀ ਇਲਜ਼ਾਮ ਲਾਉਂਦੇ ਸੀ ਤੁਹਾਡੇ ਤੇ ਇਹ ਕੀ ਥੋੜੀ ਨੀਤੀ 'ਚ ਫਰਕ ਹੈ ਅਰ ਕਿ ਵੀਰ ਮੈਂ ਆਪ ਦੇ ਘਰ ਵਾਲੇ ਨੂੰ ਦੱਸਣਾ ਵਯਾ ਮੈਨੂੰ ਹੂੰ ਫਿਰ ਉਹਨੇ ਉਹਦਾ ਕਤਲ ਹੀ ਕਰਤਾ ਅੱਛਾ ਇਹ ਕਹਿੰਦੀ ਜੀ ਮਤਲਬ ਇਹ ਅੱਜ ਦੀ ਗੱਲ ਨਹੀਂ ਕਹਿੰਦੀ ਮੈਂ ਬਹੁਤ ਟਾਈਮ ਤੋਂ ਮੁੰਡਾ ਮੈਨੂੰ ਛੇੜ ਛੇੜ ਛੜ ਕਰਦਾ ਸੀ ਤੰਗ ਕਰਦਾ ਸੀ ਤੰਗ ਪਰੇਸ਼ਾਨ ਕਰਦਾ ਸੀ ਤਾਂ ਮਤਲਬ ਹਾਰ ਕੇ ਮੈਂ ਇਹ ਕਦਮ ਚੱਕਿਆ ਤਾਂ ਅ ਮੁੰਡੇ ਨੂੰ ਕਿਵੇਂ ਮਾਰਿਆ ਤੁਸੀਂ ਇਹ ਦੱਸ ਸਕਦੇ ਹੋ ਵੀ ਮੁੰਡੇ ਨੂੰ ਕਿਵੇਂ ਮਾਰਿਆ ਕੀ ਦਿੱਤਾ ਉਹ ਤਾਂ ਨਹੀਂ ਮੈਨੂੰ ਪਤਾ ਜੀ ਕੀ ਦਿੱਤਾ ਪਰ ਜੋ ਕੁਝ ਮੇਰੇ ਘਰ ਵਾਲੇ ਨੇ ਲਿਆ ਕੇ ਦਿੱਤਾ ਸੀ ਉਹਨੂੰ ਦੁੱਧ ਚ ਘੋਲ ਕੇ ਪਿਆਤਾ। ਅੱਛਾ ਇਹ ਕਹਿੰਦੀ ਜੀ ਦੁੱਧ ਦੇ ਵਿੱਚ ਘੋਲ ਕੇ ਮੁੰਡੇ ਨੂੰ ਜੋ ਪਿਆਇਆ ਗਿਆ ਉਹਦੇ ਨਾਲ ਮੁੰਡੇ ਦੀ ਮੌਤ ਹੋਈ ਹੈ। ਤੇ ਮਤਲਬ ਮੁੰਡਾ ਮੌਕੇ ਤੇ ਮਰ ਗਿਆ ਸੀ ਕਿ ਉਹਦੀ ਹਸਪਤਾਲ ਚ ਜਾ ਕੇ ਡੈਥ ਹੋਈ ਹੈ ਕਿਵੇਂ ਹੋਈ ਹੈ? ਨਹੀਂ ਹਸਪਤਾਲ ਚ ਤਾਂ ਨਹੀਂ ਕਰੀ ਹੋਗੀ ਜੀ 10 ਮਿੰਟਾਂ ਤੱਕ। ਠੀਕ ਹੈ ਜੀ। ਇਹ ਦੇਖੋ ਜੀ ਇਹਦੀ ਪੰਜਾਬੀ ਹੈ ਕੁੜੀ ਪੰਜਾਬੀ ਬੋਲ ਰਹੀ ਹੈ। ਪੰਜਾਬੀ ਕਿਵੇਂ ਬੋਲ ਲੈਣੇ ਹੋ ਸੀ। ਜੇ ਦੇਖਿਆ ਜਾਵੇ ਤੁਸੀਂ ਪ੍ਰਵਾਸੀ ਬੰਸੀ ਹੋ, ਪ੍ਰਵਾਸੀ ਪੰਛੀ ਕਹਿ ਸਕਦੇ ਆ। ਜਿਵੇਂ ਚਾਹੇ ਪ੍ਰਵਾਸੀ ਮਜ਼ਦੂਰ ਕਹੋ ਜਾਂ ਪ੍ਰਵਾਸੀ ਪੰਛੀ ਕਹੋ। ਆਪਾਂ ਤੁਸੀਂ ਇਹ ਚੀਜ਼ ਨੂੰ ਪੰਜਾਬੀ ਨੂੰ ਤੁਸੀਂ ਕਿਵੇਂ ਮਤਲਬ ਤਰਜੀਹ ਦੇਣ ਲੱਗ ਪਈਂ ਹਿੰਦੀ ਬੋਲਣ ਵਾਲਾ ਬੰਦਾ ਪੰਜਾਬੀ ਕਿਵੇਂ ਬੋਲ ਸਕਦਾ ਚੰਗੀ ਤਰ੍ਹਾਂ ਸਾਨੂੰ ਇੱਥੇ 10 11 ਸਾਲ ਹੋ ਗਏ ਰਹਿੰਦਿਆਂ ਨੂੰ ਹਾਂਜੀ 10 11 ਸਾਲੋਂ ਚੱਲੇ ਰਹਿੰਦਿਆਂ ਨੂੰ 10 11 ਸਾਲ ਹਾਂਜੀ ਲਓ ਜੀ ਇਧਰੋਂ ਆਪਾਂ ਲੈ ਕੇ ਚੱਲਦੇ ਹਾਂ ਤੇ ਗਾਹਾਂ ਇਹਦਾ ਘਰ ਨਾਲ ਉਹਦੇ ਨਾਲ ਗੱਲਬਾਤ ਕਰਾਂਗੇ ਪੂਰੀ ਵੀਡੀਓ ਦੇਖੇ ਲਓ ਪੂਰੀ ਵੀਡੀਓ ਨਾਲ ਜੁੜੇ ਰਹਿਣਾ ਕਿਉਂਕਿ ਇਹ ਔਰ ਤੁਸੀਂ ਦੇਖ ਰਹੇ ਹੋ ਇਹਨੇ ਕਿਵੇਂ ਮਤਲਬ ਇੱਕ ਪੰਜਾਬੀ ਮੁੰਡੇ ਦੀ ਦਾ ਕਤਲ ਕੀਤਾ ਕਿਵੇਂ ਉਹਨੂੰ ਮਾਰਿਆ ਕਿੰਨੀ ਕਦੀ ਮੌਕੇ ਔਖੇ ਹੋਗੇ ਜਾਣਕ ਲਈ ਹੋਣੀ ਹੈ ਉਹ ਮੁੰਡੇ ਵਾਲੇ ਦੇ ਪਰਿਵਾਰ ਦਾ ਸਕਦਾ ਹੈ ਜਾਂ ਇਹਦਾ ਘਰ ਵਾਲਾ ਪੂਰੀ ਵੀਡੀਓ ਅਸੀਂ ਤੁਹਾਨੂੰ ਦਿਖਾਵਾਂਗੇ ਸਾਡੀ ਵੀਡੀਓ ਨਾਲ ਜੁੜੇ ਰਹੋ ਜੀ ਹੋ ਚੁੱਕੇ ਆ ਜੀ ਤੇ ਜਿਵੇਂ ਤੁਸੀਂ ਦੇਖ ਰਹੇ ਹੋ ਇੱਕ ਪ੍ਰਵਾਸੀ ਮਜ਼ਦੂਰ ਤੇ ਉਹਦੀ ਘਰ ਵਾਲੀ ਨੇ ਇੱਕ ਪੰਜਾਬੀ ਨੂੰ ਬੇਰਹਿਮੀ ਨਾਲ ਮਾਰਿਆ ਤੇ ਉਹਦਾ ਕਹਿ ਸਕਦੇ ਆ ਪਕੜਲ ਕੀਤਾ ਕਤਲ ਕੀਤਾ ਇਹ ਉਹ ਮੋਟਰ ਹੈ ਜਿੱਥੇ ਇਹਨਾਂ ਨੇ ਘਟਨਾ ਨੂੰ ਇਨਜਾਮ ਦਿੱਤਾ ਸੋ ਬਈ ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਆ ਇਹ ਕੀ ਹੋਇਆ ਹੈ ਕਿਉਂ ਕਰਨਾ ਨੂੰ ਅੰਜਾਮ ਦਿੱਤਾ ਪੂਰੀ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਸੋ ਸਾਰਾ ਕੁਝ ਸੱਚ ਦੱਸਾਂਗੇ ਇੱਕ ਪੰਜਾਬੀ ਨਾਤੇ ਹੋਣ ਦੇ ਪੰਜਾਬੀ ਹੋਣ ਦੇ ਨਾਤੇ ਜਿਹੜੇ ਪੰਜਾਬੀ ਭਰਾ ਸਾਡੇ ਵੀਡੀਓ ਦੇਖ ਰਹੇ ਆ ਉਹ ਵੀਡੀਓ ਨੂੰ ਸ਼ੇਅਰ ਕਰਨਾ ਕਿਉਂਕਿ ਇਹ ਜਿਹੜੇ ਤੁਸੀਂ ਦੋ ਜਾਣੇ ਦੇਖ ਰਹੇ ਹੋ ਕੈਮਰਾਮੈਨ ਵੀ ਇਸ ਨੂੰ ਬੈਂਦੀ ਹੈ ਥੋੜਾ ਇਹਨਾਂ ਤੇ ਫੋਕਸ ਕੀਤਾ ਜਾਵੇ ਇਹ ਹੈਗਾ ਜੀ ਬਿਹਾਰੀ ਹੈ ਤੇ ਇਹ ਦੀ ਘਰ ਵਾਲੀ ਹੈ ਇਹਨਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਹੈ ਇਹ ਜਿਹੜੇ ਭਾਈ ਪੰਜਾਬੀ ਹੈ ਇਹਨਾਂ ਦੇ ਭਰਾ ਨਾਲ ਇਹਨਾਂ ਨੇ ਬਹੁਤ ਹੀ ਦਰਿੰਦਗੀ ਨਾਲ ਜੋ ਉਹਨਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਆਪਾਂ ਤੁਹਾਡੀ ਪੂਰੀ ਵਿਸਤਾਰ ਦੇ ਵਿੱਚ ਗੱਲਬਾਤ ਕਰਾਂਗੇ ਬਾਈ ਜੀ ਸਤਿ ਸ੍ਰੀ ਅਕਾਲ ਜੀ ਹੋਰ ਬੜੀ ਠੀਕ ਹੋ ਜੀ ਹਾਂਜੀ ਇਹ ਬਾਈ ਤੁਸੀਂ ਇਹਨਾਂ ਨੂੰ ਫੜਿਆ ਹੋਇਆ ਜੀ ਕੀ ਹੋਇਆ ਕਿਵੇਂ ਘਟਨਾ ਨੂੰ ਅੰਜਾਮ ਦਿੱਤਾ ਸਾਨੂੰ ਸਾਰੀ ਗੱਲ ਤੁਸੀਂ ਡਿਟੇਲ ਦੇ ਵਿੱਚ ਜਰੂਰ ਦੱਸੋ ਇਹਨਾਂ ਨੂੰ ਜੀ ਅਸੀਂ ਕੰਮ ਤੇ ਰੱਖਿਆ ਹੋਇਆ ਸੀਗਾ ਜੀ ਤੇ ਮੇਰੇ ਬ੍ਰਦਰ ਨਾਲ ਕੋਈ ਇਹਨਾਂ ਦੀ ਗੱਲਬਾਤ ਹੋ ਗਈ ਓਕੇ ਤੇ ਇਹਨਾਂ ਨੇ ਬੜੀ ਬੇਰਹਿਮੀ ਨਾਲ ਉਹਨੂੰ ਕਤਲ ਕਰਤਾ ਮੈਂ ਇਹਨਾਂ ਨੂੰ ਬਹੁਤ ਦਿਨ ਤੋਂ ਦੇਖ ਰਿਹਾ ਸੀ ਇਹਨਾਂ ਤੇ ਘਰੋਂ ਨਿਕਲ ਗਏ ਸੀ ਇਹ ਇਹ ਅੱਜ ਮੈਂ ਬੜੀ ਮੁਸ਼ਕਲ ਨਾਲ ਕਾਬੂ ਕੀਤੇ ਸੋ ਭਾਈ ਇਹ ਜਿਹੜੇ ਭਾਈ ਐ ਇਹ ਉਹ ਮੁੰਡੇ ਦੇ ਭਰਾ ਐ ਵੱਡੇ ਭਾਈ ਐ ਜਿਹੜੇ ਜਿਹੜੇ ਮੁੰਡੇ ਦਾ ਇਹਨਾਂ ਨੇ ਕਤਲ ਕੀਤਾ ਜਿਹੜੇ ਮੁੰਡੇ ਨੂੰ ਮਾਰਿਆ ਕਿਉਂਕਿ ਇਹ ਕਾਫੀ ਦਿਨੋਂ ਤੋਂ ਭੱਜੇ ਹੋਏ ਸੀਗੇ ਤੇ ਅੱਜ ਭਾਈ ਕਹਿੰਦੇ ਇਸ ਮੋਟਰ ਤੇ ਬੈਠੇ ਸੀ ਤੇ ਕੋਈ ਗੱਲਬਾਤ ਕਰ ਰਹੇ ਸੀ ਹੋ ਸਕਦਾ ਵੀ ਇਹ ਆਪਣੇ ਏਰੀਏ ਨੂੰ ਆਪਣੇ ਦੇਸ਼ ਜਾਣ ਨੂੰ ਦਾ ਸੋਚਦੇ ਹੋਣ ਬਾਕੀ ਇਹ ਬਾਈ ਨੂੰ ਪੁੱਛਾਂਗੇ ਬਾਈ ਕਿੰਨੇ ਦਿਨਾਂ ਤੋਂ ਇਹ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਹੈ ਉਹ ਘਟਨਾ ਨੂੰ ਕਿੰਨੇ ਦਿਨ ਹੋ ਚੁੱਕੇ ਅੱਜ ਅੱਜ ਤਕਰੀਬਨ 1 ਹਫਤਾ ਹੋ ਗਿਆ ਜੀ ਅੱਜ 1 ਹਫਤਾ ਹੋ ਗਿਆ ਜੀ ਹਾਂਜੀ ਠੀਕ ਹੈ ਜੀ ਤੇ ਇਹ ਉਦੋਂ ਨਿਕਲ ਕਾਰਵਾਈ ਕਰਕੇ ਸਾਰੀ ਨਿਕਲ ਗਈ ਜੀ ਤੇ ਮੈਂ ਲੋਕਾਂ ਨੂੰ ਵੀ ਇਹੀ ਕਹਿਣਾ ਵੀ ਤੁਸੀਂ ਬਹੁਤ ਧਿਆਨ ਨਾਲ ਬੰਦੇ ਰੱਖਿਆ ਕਰੋ ਬਾਹਰ ਦੇ ਆਪਣੇ ਪੰਜਾਬ ਚ ਬੇਰੋਜ਼ਗਾਰੀ ਚੱਲ ਰਹੀ ਆ ਸੋ ਬਾਈ ਪੰਜਾਬ ਦੇ ਹਾਲਾਤ ਇੰਨੇ ਕਿ ਮਾੜੇ ਹੋ ਚੁੱਕੇ ਆ ਇਹ ਘਟਨਾ ਕੱਲੀ ਇੱਥੇ ਨਹੀਂ ਇਸ ਤੋਂ ਪਹਿਲਾਂ ਇੱਕ ਮਹਾਲੀ ਆਪਾਂ ਕਹਿ ਸਕਦੇ ਹਾਂ ਸਾਣਾ ਸਾਹ ਕੋਲੇ ਦੋ ਭਈਆਂ ਨੇ ਦੋ ਪੰਜਾਬੀਆਂ ਦਾ ਛੁਰਾ ਮਾਰ ਕੇ ਜੋ ਕਤਲ ਕੀਤਾ ਸੀ ਵੀਡੀਓ ਦੇਖ ਰਹੇ ਹੋ ਪੰਜਾਬ ਦੇ ਹਾਲਾਤ ਬਹੁਤ ਦਿਨਵਾ ਜਨ ਬਹੁਤ ਖਰਾਬ ਹੁੰਦੇ ਜਾ ਰਹੇ ਆ ਤੁਹਾਨੂੰ ਪੰਜਾਬ ਦੇ ਹਾਲਾਤ ਇਹੋ ਜਿਹੇ ਐਨੇਕ ਖਤਰਨਾਕ ਹੋ ਗਏ ਪੰਜਾਬੀਆਂ ਨੂੰ ਪਤਾ ਨਹੀਂ ਕਿਉਂ ਚਲੋ ਕੋਈ ਵੀ ਆ ਉਹ ਇੰਨੀ ਕਿ ਨਫ਼ਰਤ ਕਰਦੇ ਆ ਵੀ ਪੰਜਾਬੀਆਂ ਨੂੰ ਹਰ ਬੰਦਾ ਨਫ਼ਰਤ ਜਾਂ ਮਤਲਬ ਕੌੜੀ ਅੱਖ ਨਾ ਦੇਖਦਾ ਕਿਉਂਕਿ ਜੇ ਦੇਖਿਆ ਜਾਵੇ ਤਾਂ ਪੰਜਾਬੀ ਐਨੇਕ ਦਿਯਾਲੂ ਹੈ ਐਨੇਕ ਲੋੜਵੰਦ ਦੀ ਮਦਦ ਕਰਨ ਵਾਲੇ ਬੰਦੇ ਆ ਆਪਾਂ ਇਹ ਕਹਿ ਸਕਦੇ ਆ ਵੀ ਪੰਜਾਬੀਆਂ ਵਰਗਾ ਕੋਈ ਬੰਦਾ ਨਹੀਂ ਹੋਣਾ ਇਹ ਇਹ ਬਾਈ ਜੀ ਆਪੋ ਜੀ ਦੀ ਨਾਲ ਕੀ ਰਿਲੇਸ਼ਨ ਕੀ ਹੈਗੇ ਆ ਇਹ ਮੀਆਂ ਬੀਬੀ ਆ ਜੀ ਦੋਨੇ ਠੀਕ ਹੈ ਹਾਂ ਜੀ ਪੰਜਾਬੀ ਬੋਲਦੇ ਆ ਕਾਫੀ ਸਮੇਂ ਤੋਂ ਰਹਿ ਰਹੇ ਤੇ ਇਹਨਾਂ ਦੀ ਬੜੀ ਹੀ ਮਦਦ ਕੀਤੀ ਜੀ ਪਰ ਇਹਨਾਂ ਨੇ ਮੇਰੇ ਭਰਾ ਨੂੰ ਕੋਈ ਪਤਾ ਨਹੀਂ ਕੀ ਇਹਨਾਂ ਦੀ ਆਪਸ ਵਿੱਚ ਗੱਲਬਾਤ ਹੋਈ ਤੇ ਇਹਨਾਂ ਨੇ ਉਹਨੂੰ ਬੜੀ ਬੇਰਹਿਮੀ ਨਾਲ ਮਾਰਤਾ ਠੀਕ ਹੈ ਇਹ ਬਾਈ ਜੀ ਜਿਹੜੀ ਮੋਟਰ ਦਿਖਾ ਰਹੇ ਹੋ ਬਾਕੀ ਦਾ ਖੇਤ ਵਗੈਰਾ ਇਹ ਆਪਣਾ ਜੀ ਕਿੰਨੇ ਜੀ ਇਹ ਸਾਡੇ ਤੋਂ ਕਾਫੀ ਟਾਈਮ ਦੇ ਭੱਜੇ ਹੋਇਆ ਮੈਨੂੰ ਲੱਗਦਾ ਕੋਈ ਇਹਨਾਂ ਨੇ ਕੋਈ ਹੋਰ ਕਾਰਵਾਈ ਕਰਨੀ ਸੀਗੀ ਇੱਥੋਂ ਕਿਸੇ ਹੋਰ ਲਈ ਮੋਟਰ ਤੇ ਬੈਠੇ ਆ ਕੇ ਸੀ ਤੇ ਮੈਂ ਇਹਨਾਂ ਨੂੰ ਕਾਫੀ ਦਿਨ ਤੋਂ ਲੱਭ ਰਿਆ ਠੀਕ ਹੈ ਜੀ ਤੇ ਅੱਜ ਮੈਂ ਵੈਸੇ ਲੰਘ ਰਿਹਾ ਸੀ ਮੈਨੂੰ ਦੱਸ ਗਏ ਇਹ ਸ਼ੱਕ ਪਿਆ ਇਹਨਾਂ ਤੇ ਤੁਹਾਨੂੰ ਕੋਈ ਡਰ ਨਹੀਂ ਲੱਗਿਆ ਕਿਉਂਕਿ ਇੱਕ ਕਾਤਲ ਨੂੰ ਫੜਨਾ ਇੱਕ ਨਹੀਂ ਕਾਤਲ ਲੋਗ ਹੈ ਉਹਨਾਂ ਨੂੰ ਤੁਸੀਂ ਫੜਿਆ ਹੋਇਆ ਹੈ ਤੇ ਤੁਸੀਂ ਇੱਕ ਨੋ ਦੇਖਿਆ ਜਮ ਆਮ ਤੁਸੀਂ ਇਨਸਾਨ ਨੂੰ ਠੀਕ ਹੈ ਤੁਹਾਨੂੰ ਤੁਹਾਨੂੰ ਡਰ ਲੱਗਿਆ ਵੀ ਮੈਨੂੰ ਮਾਰ ਸਕਦੇ ਆ ਜਾਂ ਕੁਝ ਵੀ ਕਰ ਸਕਦੇ ਆ ਕਿਉਂਕਿ ਇੱਕ ਬੰਦੇ ਨੂੰ ਡਰ ਹੁੰਦਾ ਹੈ ਬੰਦੇ ਦੇ ਅੰਦਰ ਡਰ ਹੋ ਜਾਂਦਾ ਜਦੋਂ ਉਹ ਕੋਲੇ ਭਲਾ ਦਾ ਕਤਲ ਕੀਤਾ ਉਹਨੂੰ ਮਾਰਿਆ ਬਹੁਤ ਬੜੀ ਬੇਰਹਿਮੀ ਨਾ ਮਾਰੇ ਤੁਹਾਡੇ ਅੰਦਰ ਤੋਂ ਚੀਜ਼ ਦਾ ਡਰਤਾ ਬਣਿਆ ਹੋਣਾ ਹੈ ਬਾਈ ਨਹੀਂ ਬਾਈ ਜੀ ਮੈਂ ਤੁਹਾਨੂੰ ਲੱਗਦਾ ਹੋਊਗਾ ਵੀ ਕਿ ਇਹ ਆਮ ਬੰਦਾ ਹੈ ਨਾ ਮੈਂ ਨਾ ਵੈਸੇ ਸਿਵਲ ਚਾ ਵੈਸੇ ਆਪਾਂ ਪੰਜਾਬ ਪੁਲਿਸ ਚ ਡਿਊਟੀ ਕਰਦਾ ਮੈਂ ਓਕੇ ਜੀ ਲੁਧਿਆਣਾ ਲੁਧਣੇ ਹਾਂਜੀ ਇਹ ਲੁਧਣੇ ਪੰਜਾਬ ਪੁਲਿਸ ਦੇ ਵਿੱਚ ਬਾਈ ਜੀ ਜੋਬ ਕਰਦੇ ਆ ਜੀ ਓਕੇ ਦੇਖਣ ਨੂੰ ਸਾਨੂੰ ਵੀ ਲੱਗੇ ਸੀ ਇਹ ਵੀ ਆਮ ਇਨਸਾਨ ਹੈ ਬਾਈ ਜੀ ਪੰਜਾਬ ਦੇ ਹਾਲਾਤ ਕਿਉਂ ਐ ਹੋ ਰਹੇ ਆ ਕੀ ਕਾਰਨ ਬਣ ਚੁੱਕੇ ਆ ਬਸ ਜੀ ਆਪਣੇ ਚੀ ਕਮੀ ਆ ਇਹ ਜੀ ਆਪਾਂ ਬਾਹਰ ਦੇ ਲੋਕਾਂ ਤੇ ਜ਼ਿਆਦਾ ਵਿਸ਼ਵਾਸ ਕਰ ਲੈਣੇ ਆ ਜਿਹੜੇ ਆਪਣੇ ਆਪ ਦੇ ਲੋਕ ਉਹਨਾਂ ਤੇ ਵਿਸ਼ਵਾਸ ਨਹੀਂ ਕਰਦੇ ਮੈਂ ਲੋਕਾਂ ਨੂੰ ਵੀ ਇਹੀ ਕਹੂੰਗਾ ਵੀ ਤੁਸੀਂ ਇਹਨਾਂ ਦੇ ਪ੍ਰੋਪਰ ਆਧਾਰ ਕਾਰਡ ਵਗੈਰਾ ਚੈੱਕ ਕਰਕੇ ਪਹਿਲੀ ਗੱਲ ਰੱਖੋ ਇਹਨਾਂ ਨੂੰ ਕੰਮ ਦੇ ਆਪਣੇ ਬਹੁਤ ਪੰਜਾਬੀ ਆ ਜਿਹੜੇ ਵਿਚਾਰੇ ਇੱਥੇ ਫਿਰਦੇ ਆ ਭਾਈ ਪੰਜਾਬੀ ਕਿਹਨੇ ਕੰਮ ਕਰਦੇ ਜੇ ਦੇਖਿਆ ਜਾਵੇ ਜਿਹੜੇ ਪੰਜਾਬੀ ਐ ਉਹ ਨਸ਼ੇ ਦੇ ਆਦੀ ਹੋ ਚੁੱਕੇ ਕੋਈ ਚਿੱਟਾ ਪਿੰਦਾ ਕੋਈ ਹੈਰੋਇਨ ਪਿੰਦਾ ਕੋਈ ਗਾਂਜੇ ਦਾ ਆਦੀ ਕੋਈ ਕਿਸੇ ਨਸ਼ੇ ਦਾ ਕੋਈ ਕਿਸੇ ਨਸ਼ੇ ਦਾ ਤਾਂ ਇਹ ਦੇਖਿਆ ਜਾਵੇ ਜਿਹੜੇ ਪ੍ਰਵਾਸੀ ਮਜ਼ਦੂਰ ਹੈ ਤੇ ਜੂਪੀ ਦੇ ਤੇ ਬਿਹਾਰ ਦੇ ਆ ਇਹ ਬੰਦੇ ਮਿਹਨਤੀ ਦਾ ਹੈਗੇ ਆ ਨਾ ਨਹੀਂ ਜੀ ਆਪਾਂ ਇਹਨਾਂ ਤੇ ਵਿਸ਼ਵਾਸ ਹੁਣ ਆਪਾਂ ਨੂੰ ਕੀ ਪਤਾ ਕੀ ਕੀ ਖਾਂਦਾ ਜੀ ਆਪਾਂ ਆਪਦੇ ਬੰਦੇ ਤੇ ਰੱਖ ਲੈਨੇ ਇਹ ਨਸ਼ੇ ਕਰਦੇ ਉਹ ਕਰਦੇ ਆ ਨਹੀਂ ਆਪਣੇ ਬੰਦੇ ਰੱਖੋ ਜੀ ਠੀਕ ਹੈ ਜੀ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ ਬਾਈ ਕਹਿੰਦੇ ਵੀ ਆਪਾਂ ਇੱਕ ਜਿਹੜੇ ਪਰਿਵਾਰ ਦੀ ਗੱਲ ਸੁਣ ਲਈ ਹੈ ਹੁਣ ਦੂਜੀ ਤਰਫੀਕ ਵੀ ਗੱਲ ਸੁਣਾਗੇ ਕਿਉਂਕਿ ਸਾਡਾ ਹੱਕ ਹੈ ਸਾਡਾ ਫਰਜ਼ ਮੰਨਦਾ ਵੀ ਅਸੀਂ ਇੱਕ ਦੀ ਦੋਨੇ ਤਰਫੇ ਜਿਹੜੇ ਦੋਨੇ ਪਾਸੇ ਵਾਲੇ ਉਹਨਾਂ ਦੀ ਦੋਨਾਂ ਦੀ ਗੱਲ ਸੁਣੀ ਹੈ ਆ ਕੀ ਗੱਲ ਹੋਈ ਆ ਵੀਰੇ ਬਾਈ ਜੀ ਅਸੀਂ ਬਹੁਤ ਸਾਲਾਂ ਤੋਂ ਇਹਨਾਂ ਦੇ ਘਰ ਕੰਮ ਕਰ ਰਹੇ ਸੀ ਮਤਲਬ ਲਗਭਗ 10 ਸਾਲ 10 10 ਸਾਲਾਂ ਤੋਂ ਕੰਮ ਕਰ ਰਹੇ ਸੀ ਠੀਕ ਹੈ ਉਸ ਤੋਂ ਪਹਿਲਾਂ ਮੇਰੇ ਡੈਡੀ ਇਹਨਾਂ ਦੇ ਘਰ ਕੰਮ ਕਰਦੇ ਹੁੰਦੇ ਹੁੰਦੇ ਤਾਂ ਫਿਰ ਕਦੋਂ ਤੋਂ ਬਾਅਦ ਸਾਨੂੰ ਕੰਮ ਕਰਨਾ ਪਿਆਗਾ ਇਹ ਮੇਰੇ ਪਿੱਛੇ ਜਿੰਨਾ ਠੀਕ ਹੈ ਪਰ ਜਿਹੜੇ ਇਹਦੇ ਭਾਈ ਦੀ ਗੱਲ ਕਰ ਰਹੇ ਆਂਗੇ ਉਹਨਾਂ ਦੀ ਹਮੇਸ਼ਾ ਮੇਰੇ ਘਰ ਦੇੰਦੇ ਆਖਰ ਰਹਿੰਦੇ ਸੀ ਹਾਂਜੀ ਕਰ ਦਿੰਦੇ ਆਖਰ ਰਹਿੰਦੇ ਸੀ ਮarli ਆਖਾ ਅੱਛਾ ਇਹਨਾਂ ਦੇ ਬਰਦਰ ਵੀ ਹਾਂ ਮੈਂ 2-3 ਵਾਰ ਉਹਨੂੰ ਬਹੁਤ ਵਾਰ ਟੋਕਿਆ ਰੋਕਿਆ ਹਾਂ ਪਰ ਉਹਨਾਂ ਨੇ ਆਪਣੀ ਹਮੇਸ਼ਾ ਤੌਹਫੀ ਅੱਛਾ ਜੀ ਅਸੀਂ ਇਨਾ ਹੱਕ ਚੁੱਕੇ ਸੀਗੇ ਜੀ ਵੀ ਸਾਨੂੰ ਹੱਕ ਕੇ ਉਹਦਾ ਕਤਲ ਕਰਨਾ ਆ ਦੇਖੋ ਭਾਈ ਜੀ ਇਹਦਾ ਕਹਿਣ ਦਾ ਮਤਲਬ ਇਹ ਕਹਿੰਦਾ ਜਿਲੀ ਮੀਸੀਸ ਸੀਗੀ ਤੇ ਓਏ ਤੁਸੀਂ ਇਹਦਾ ਭਰਾ ਅੱਖ ਰੱਖਦਾ ਸੀਗਾ ਤੇ ਉਹਦੇ ਕਰਕੇ ਇਹ ਬੰਦਾ ਕਹਿੰਦਾ ਮੈਂ ਅਣਖ ਦੇ ਵਿੱਚ ਇਹ ਗੱਲ ਕੀਤੀ ਹੈ ਇਹ ਕਤਲ ਕੀਤਾ ਭਾਈ ਤੁਸੀਂ ਮੰਨਦੇ ਹੋ ਝੂਠ ਬੋਲਦਾ ਜੀ ਮੇਰਾ ਭਰਾ ਕਦੇ ਵੀ ਇਹੋ ਜਿਹਾ ਕੰਮ ਨਹੀਂ ਕਰ ਸਕਦਾ ਓਏ ਇੱਕ ਇੱਜ਼ਤਦਾਰ ਬੰਦਾ ਸੀ ਵਹਿ ਵਰਿਆ ਬੰਦਾ ਸੀ ਜੀ ਇਹ ਹੁਣ ਦੇਖੋ ਜੀ ਵੇਖੋ ਵੀ ਲੜਨ ਵਾਲੀ ਗੱਲ ਕੋਈ ਨਹੀਂ ਹਣਾ ਤੁਸੀਂ ਲੜੂ ਨਾ ਸੋਚੀ ਦੀ ਸਾਡਾ ਫਰਜ ਹੈ ਅਸੀਂ ਆਪਣਾ ਡੌੜੀ ਨਿਵਾ ਰਹੇ ਹਾਂ ਤੁਸੀਂ ਆਪਣੀ ਡੌੜੀ ਨਿਵਾ ਰਹੇ ਹੋ ਇਹ ਕੁੜੀ ਨਾਲ ਗੱਲਬਾਤ ਕਰਦੇ ਆ ਕਿ ਨਾਂ ਹੈ ਤੁਹਾਡਾ ਜੀ ਮੰਦੀਪ ਜੀ ਅਜਾ ਬਈ ਜੀ ਪੰਜਾਬ ਦੇ ਵਿੱਚ ਆ ਕੇ ਇਹਨਾਂ ਦੇ ਜਿਵੇਂ ਪਹਿਲਾਂ ਹੁੰਦਾ ਸੀ ਸੀਮਾ ਰਾਣੀ ਇਹ ਉਹ ਨਾਂ ਹੁੰਦਾ ਸੀਗਾ ਤੇ ਇਹਨਾਂ ਦੇ ਨਾਂ ਪੰਜਾਬੀਆਂ ਵਾਂਗੂ ਨਾਂ ਕਿਉਂ ਰੱਖਣ ਲੱਗ ਪਏ ਇਹ ਬਈ ਰੱਖ ਲੈਂਦੇ ਜੀ ਹੁਣ ਇਹ ਆਪਣੇ ਲੋਕਾਂ 'ਚ ਹੀ ਕਮੀ ਆ ਜੀ ਇਹ ਇਹ ਤੋਂ ਕੱਲ ਗੱਲ ਵੀ ਸੁਣਦੇ ਵਿੱਚ ਆਈ ਸੀ ਉਹ ਕਿਹੜਾ ਪਿੰਡ ਸੀ ਜਿੱਥੇ ਕਹਿੰਦੇ ਇੱਕ ਭਈਆ ਸਰਪੰਚੀ ਦੇ ਵਿੱਚ ਖੜਾ ਹੋਣ ਦੀ ਸੋਚ ਰਿਆ ਸੀ ਖੜਾ ਹੋ ਗਿਆ ਸੀ ਰੋਡੇ ਪਿੰਡ 'ਚ ਰੋਡੇ ਪਿੰਡ ਰੋਡੇ ਇਹ ਕਿੱਥੇ ਵੀਰੇ ਇਹ ਮੋਗਾ ਚਲਾ ਜੀ ਅਸਾਂ ਮੋਗਾ ਚੋੜਾ ਦੇ ਵਿੱਚ ਕਹਿੰਦੇ ਸਰਪੰਚ ਵੀ ਆਲਿਆਂ ਦੇ ਪਿੰਡ ਹਾਂ ਇੱਕ ਸਰਪੰਚ ਵੀ ਖੜਾ ਹੋਇਆ ਸੀ ਜੀ ਉਹਦਾ ਨਾਂ ਸੀ ਪਿੰਡਾ ਰੋਡੇ ਉੱਥੇ ਇੱਕ ਭਈਆ ਖੜਾ ਸੀ ਵੋਟਾਂ 'ਚ ਉਹ ਬਾਈ ਹੋ ਗਿਆ ਸੀ ਕਿ ਨਹੀਂ ਨਹੀਂ ਬਣਿਆ ਨਹੀਂ ਜੀ ਖੜ ਗਿਆ ਸੀ ਉਹ ਲੋਕਾਂ ਨੇ ਥਲਤਾ ਸੀ ਉਹਨੂੰ ਕਾਫੀ ਸਮੇਂ ਤੋਂ ਰਹਿ ਰਿਹਾ ਉਹ ਉੱਚੀ ਬੋਲਣਾ ਫਿਰ ਨਾਮ ਕੀ ਹੈ ਫਿਰ ਫਿਰ ਤੁਸੀਂ ਵੀਰੇ ਮੰਦੀਪ ਕਹਿੰਦੇ ਝੂਠ ਕੇ ਬੋਲ ਰਹੇ ਹੋ ਕੋ ਕੁੜਾ ਇਹ ਹੋਇਆ। ਆ ਇਹਨੇ ਨਾਮ ਕੀ ਬਾਈ? ਵੈਸੇ ਤਾਂ ਮੈਂ ਕੀਤਾ। ਹਾਂ। ਉਹ ਪੈਸੇ ਇਸੇ ਮੈਂਡਿਕ ਕਰਦੇ। ਅੱਛਾ। ਵੇਖੋ ਜੀ ਇਹ ਕਹਿੰਦਾ ਨਾ ਇਹਦਾ ਮਨਦੀਪ ਹੈ ਵੈਸੇ ਤੇ ਵੈਸੇ ਨਾਮ ਮੈਂਡਿਕ ਇਹ ਕਿਉਂ ਕਹਿ ਰਿਹਾ ਜੀ ਮੇਰਾ ਨਾਮ ਗੁਰਪ੍ਰੀਤ ਹੈ। ਪਤਾ ਕੀ ਅੱਲਾਸੇ ਕਿਸੇ ਨੂੰ ਸੱਚ ਨਹੀਂ ਦੱਸਦਾ। ਅੱਛਾ। ਨਹੀਂ ਨਹੀਂ ਸੱਚ ਕਰਕੇ ਦੱਸਣਾ ਹੀ ਪੈਣਾ। ਕੀ ਗੱਲ ਹੋਈ ਹੈ ਤੁਹਾਡਾ ਘਰ ਵਾਲਾ ਕਹਿ ਰਿਹਾ ਵੀ ਮੇਰੇ ਤੋਂ ਉਹ ਗਲਤ ਨਿਗਾ ਅੱਖ ਰੱਖਦਾ ਸੀਗਾ। ਇਹ ਸੱਚ ਹੈ ਜਾਂ ਝੂਠ ਹੈ? ਸੱਚ ਹੈ। ਸੱਚ ਹੈ? ਕੀ ਕੀ ਚੱਕਰ ਸੀ ਆ ਪੂਰੀ ਗੱਲ ਦੱਸਣੀ ਹੈ ਕੈਮਰੇ ਮੂਰੇ। ਤੇ ਪੂਰੀ ਗੱਲ ਦੱਸੋ ਕੀ ਚੱਕਰ ਕੀ ਹੋਇਆ ਚੱਕਰ ਕੁਛ ਨਹੀਂ ਜਦੋਂ ਘਰ ਦਾ ਕੰਮ ਕਰਦੇ ਹੁੰਦੇ ਸੀ ਹੂੰ ਇਹ ਜਦੋਂ ਇਕੱਲੇ ਹੁੰਦੇ ਸੀ ਕਦੇ ਉਹ ਬਾਹ ਫੜਦਾ ਸੀ ਹੂੰ ਕਦੇ ਕੁਛ ਬੋਲਦਾ ਕਦੇ ਕੁਛ ਬੋਲਦਾ ਬਤੇਰੀ ਵਾਰੀ ਉਹਨੂੰ ਸਮਝਾਇਆ ਸੀ ਕਿ ਇਦਾਂ ਨਾ ਕਰ ਅੱਛਾ ਪਰ ਫਿਰ ਵੀ ਉਹ ਸਮਝਿਆ ਹੀ ਨਹੀਂ ਫਿਰ ਹਰਕੇ ਮੈਨੋਂ ਆਪਦੇ ਘਰ ਵਾਲੇ ਨੂੰ ਦੱਸਣਾ ਹੀ ਪਿਆ ਇਹ ਕਹਿੰਦੀ ਜੀ ਮਤਲਬ ਕਦੇ ਮੇਰੀ ਬਾਹ ਫੜਦਾ ਸੀ ਕਦੇ ਮੈਨੂੰ ਅੱਖ ਮੜ ਕੇ ਕਰਦਾ ਸੀ ਕਦੇ ਮੈਨੂੰ ਛੇੜਦਾ ਸੀ ਕਦੇ ਮੈਨੂੰ ਮਤਲਬ ਕੁਛ ਕਹਿੰਦਾ ਸੀ ਤੇ ਕਦੇ ਮੈਨੂੰ ਕੁਛ ਕਹਿੰਦਾ ਸੀਗਾ ਉਦੇ ਕਰਕੇ ਆ ਕੇ ਮੈਨੂੰ ਇਹ ਕਦਮ ਚੱਕਣਾ ਪਿਆ ਇਹ ਗੱਲ ਬਈ ਸਹੀ ਸੱਚ ਤਾਂ ਬਾਈ ਜੀ ਇਹ ਥਾਣੇ 'ਚ ਦੱਸਣਗੇ ਹੁਣ ਅੱਛਾ ਜੀ ਅੱਜ ਮੈਂ ਫੜ ਲਿਆ ਇਹਨਾਂ ਨੂੰ ਲੈ ਕੇ ਚੱਲਿਆ ਮੈਂ ਸਜ਼ਾ ਵੀ ਦਿਵਾਉਂਗਾ ਇਹਨਾਂ ਦੇ ਫੁੱਟ ਮਾਰ ਵੀ ਕਰਾਂਗੇ ਇਹ ਬਾਈ ਜੀ ਇਹਨਾਂ ਨੂੰ ਕਿੰਨਾ ਕਿੰਨਾ ਚਿਰ ਹੋਇਆ ਤੁਹਾਡੇ ਇੱਥੇ ਇੱਥੇ ਰਹਿੰਦੇ ਹਨ ਇਹ ਬਸ ਪੜੀ ਪੜੀ ਇੱਥੇ ਆਇਆ ਕਿ ਮਤਲਬ ਕਾਫੀ ਸਮੇਂ ਤੋਂ ਘੱਟ ਘੱਟ 10 ਸਾਲ ਤੋਂ ਇੱਥੇ ਰਹਿ ਰਿਹਾ ਹੈ ਆਪਣੇ ਘਰ ਹੀ ਕੰਮ ਕਰ ਰਿਹਾ ਹੈ ਜੀ ਤੇ ਉਹ ਉਹ ਤੁਹਾਨੂੰ ਪੰਜਾਬ ਆਇਆ ਨੂੰ ਕਿੰਨੇ ਸਾਲ ਹੋ ਗਏ ਥੋੜੀ ਥੋੜੀ ਉਮਰ ਕਿੰਨੀ ਹੈ ਮੇਰੀ 24 24 ਕਿੰਨੇ ਸਾਲ ਹੋ ਗਏ ਤੁਹਾਨੂੰ ਪੰਜਾਬ ਆਇਆ ਨੂੰ ਮੈਨੂੰ ਹੋ ਗਏ 10-12 ਸਾਲ ਹੋ ਗਏ 10-12 ਸਾਲ ਹੋ ਗਏ ਇਹਨਾਂ ਦੀ ਬਈ ਪੰਜਾਬੀ ਹੀ ਇੰਨੀ ਵਧੀਆ ਐ ਥੋੜਾ ਉੱਚੀ ਬੋਲਣਾ ਪਤਾ ਲੱਗੇ ਨਾ ਆਡੀਅנס ਨੂੰ ਤੁਸੀਂ ਉੱਚੀ ਬੋਲਣਾ ਕੋਈ ਥੋੜਾ ਜਿਆ ਨਾ ਜਿਵੇਂ ਇਹ ਪੰਜਾਬੀ ਬੋਲ ਰਿਹਾ ਐ ਤੁਸੀਂ ਪੜੇ ਨਹੀਂ ਹੋ ਹਾਂ ਜੀ ਪੜਿਆ ਕਿੱਥੇ ਪੜਿਓ ਮੈਂ ਉਰੀ ਪੰਜਾਬ ਚ ਪੰਜਾਬ ਪੰਜਾਬ ਹੀ ਪੜਿਓ ਤੁਸੀਂ ਇਹ ਨਹੀਂ ਪੜੇ ਪਰ ਇਹ ਇਹਨਾਂ ਦੇ ਪੰਜਾਬੀ ਬਾਈ ਬਹੁਤ ਪਿਆਰ ਹੈ ਲੱਗ ਹੀ ਨਹੀਂ ਰਹੇ ਮਤਲਬ ਵੀ ਇਹ ਜੁਪੀ ਦੇ ਆ ਜਾਂ ਬਿਹਾਰ ਦੇ ਆ ਜਾਂ ਪ੍ਰਵਾਸੀ ਹਨ ਤੇ ਤੁਸੀਂ ਬਾਈ ਇਹ ਕੰਮ ਕੀਤਾ ਤੁਹਾਨੂੰ ਹੁਣ ਡਰ ਹੈ ਵੀ ਆ ਸਾਨੂੰ ਸਜ਼ਾ ਜੀ ਮਿਲੂਗੀ ਅਸੀਂ ਬਹੁਤ ਗਲਤ ਕੰਮ ਕੀਤਾ ਸਾਨੂੰ ਕਰਨਾ ਨਹੀਂ ਚਾਹੀਦਾ ਸੀ ਡਰ ਤਾਂ ਔਰ ਲੱਗਿਆ ਨਹੀਂ ਉਦੋਂ ਲੱਗਿਆ ਕਿ ਜਦੋਂ ਕੋਈ ਗਲਤ ਕਰਦਾ ਕਰ ਉਹਦੇ ਚਾਹਵੇਂ ਡਰ ਸੀ ਕਿ ਕਿ ਉਹ ਕੋਈ ਗਲਤ ਕਰ ਕਰ ਰਹੇ ਸੀਗੇ ਹੂੰ ਪਰ ਹੁੰਡਰ ਲੱਗ ਰਿਹਾ ਵੀ ਸਾਨੂੰ ਜੇਲ੍ਹ ਕਿ ਨਹੀਂ ਜਾਣਾ ਪੈਣਾ ਹੁਣ ਬਾਈ ਜੀ ਤੁਸੀਂ ਤਾਂ ਪੰਜਾਬ ਪੁਲਿਸ ਦੇ ਵਿੱਚੋਂ ਤੁਹਾਨੂੰ ਕੀ ਲੱਗਦਾ ਵੀ ਇਹਨਾਂ ਨਾਲ ਕਿਹੜਾ ਪਰਚਾ ਬਊਗਾ ਇਹਨਾਂ ਤੇ ਠੀਕ ਹੈ ਜੀ ਅਰਾਧਾ ਕਤਲ ਦਾ ਪਰਚਾ ਪਹਿਲਾਂ ਦਾ ਨਾ ਅਰਾਧਾ ਕਤਲ ਦਾ ਜੀ ਇਹ ਹੁਣ ਬਾਈ ਇਹਨਾਂ ਨੂੰ ਵੀ ਸਾਨੂੰ ਜੇਲ੍ਹ ਨਾਲ ਲੈ ਜਾਓ ਮੈਂ ਸਾਰਾ ਕੁਝ ਸੱਚ ਦੱਸ ਦਿੰਦਾ ਹਾਂ ਦੱਸ ਸੱਚ ਦੱਸੋ ਸੱਚ ਦੱਸੋ ਸਾਡੇ ਸਾਹਮਣੇ ਕੀ ਗੱਲੋ ਜੀ ਸੱਚ ਤੁਹਾਨੂੰ ਮੈਂ ਦੱਸ ਦਿਆਂਗਾ ਆਪਾਂ ਨੂੰ ਪਤਾ ਹੀ ਪੰਜਾਬ ਦੇ ਵਿੱਚ ਕੋਠੀਆਂ ਕਰਾ ਬਹੁਤ ਘੁੱਸ ਪੈਸਾ ਕਿੰਨਾ ਪੈਸਾਗਾ ਸਾਨੂੰ ਕੀ ਹੁੰਦਾਗਾ ਵੀ ਅਸੀਂ ਉੱਥੇ ਰਹੀਏ ਪਹਿਲਾਂ ਉਹਨਾਂ ਤੇ ਵਿਸ਼ਵਾਸ ਬਣਾਉਂਦੇ ਅਗੇ ਹੂੰ ਫਿਰ ਉਹਦੇ ਬਾਦੋਂ ਕੀ ਕਰਦੇ ਅਗੇ ਅਸੀਂ ਉਹਨਾਂ 'ਚੋ ਵਿਸ਼ਵਾਸ ਬਣਾ ਦਿੰਦਾ ਕਿਉਂਕਿ ਜਿਹੜਾ ਆਪਣਾ ਪੰਜਾਬੀ ਨੇ ਪੰਜਾਬੀ ਲੋਕ ਕਿੱਥੋਂ ਥੋੜੇ ਔਰੇ ਇਹ ਬਾਹਰ ਨੂੰ ਜਾ ਰਹੇ ਨੇ ਜਿਆਦਾਤਰ ਹੂੰ ਵੀ ਇਹ ਕੋਠੀਆਂ ਕਰਾ ਇੱਥੇ ਛੱਡ ਕੇ ਜਾ ਰਹੇ ਨੇਗੇ ਜੀ ਉਹਦੇ ਸਾਨੂੰ ਫਿਰ ਆਇਆ ਹੁੰਦਾ ਵੀ ਤੇ ਇਹਨਾਂ ਨੂੰ ਤਾਂ ਬਾਹਰ ਜਾਣਾ ਕਬਜ਼ਾ ਤਾਂ ਅਸੀਂ ਨਹੀਂ ਕਰਨਾ ਘਰਾਂ ਕੋਠੀਆਂ ਤੇ ਹੂੰ ਹੈ ਏ ਅਸੀਂ ਦੇਖਿਆ ਵੀ ਇਹਦਾ ਚਲੇ ਇਹਦਾ ਡਿਊਟੀ ਤੇ ਨਾ ਹੁਣ ਇਹ ਪੁਲਸ ਚ ਨਾ ਪਤੀ ਹੈਗਾ ਆਪਾਂ ਨੂੰ ਵੀ ਵੱਡਾ ਭਾਈ ਜਿਹੜਾ ਛੋਟਾ ਸੀਗਾ ਉਹਨੇ ਬਾਹਰ ਦੀ ਪਲੈਨਿੰਗ ਸੀ ਅੱਛਾ ਪਰ ਉਹ ਕੀ ਹੋ ਉਹ ਜਾਣ ਦੀ ਜਾ ਨਹੀਂ ਰਿਹਾ ਸੀਗਾ ਹੂੰ ਸਾਨੂੰ ਐਸ ਵੀ ਤੇ ਇਹ ਨਹੀਂ ਜਾਊਗਾ ਸਾਨੂੰ ਤਾਂ ਉਹ ਕੁਝ ਮਿਲਣਾ ਨਹੀਂ ਹੂੰ ਅਸੀਂ ਇਹਦੇ ਘਰ ਕੇ ਉਹਦਾ ਕਤਲ ਕਰ ਇਹ ਬਾਈ ਸੱਚ ਹੈ ਕਿ ਆ ਮਤਲਬ ਤੁਹਾਡਾ ਬ੍ਰਦਰ ਬਾਹਰ ਜਾਂਦਾ ਨਹੀਂ ਸ਼ੌਂਕੀ ਸ਼ੌਂਕੀ ਨਹੀਂ ਸੀ ਬਾਹਰ ਜਾਨ ਦੀ ਪਲੈਨਿੰਗ ਚੱਲ ਰਹੀ ਸੀਗੀ ਤੁਸੀਂ ਉਹ ਪਲੈਨਿੰਗ ਥੋੜੀ ਸੀ ਉਹਦੀ ਉਹਦੇ ਵੱਲੋਂ ਨਹੀਂ ਸੀਗੀ ਹਾਂ ਹਾਂਜੀ ਹਾਂਜੀ ਜੀ ਅਸੀਂ ਕਿਹਾ ਵੀ ਚੱਲ ਕੋਈ ਗੱਲ ਨਹੀਂ ਇਹ ਘਰ ਸਾਂਭ ਲੈਣਗੇ ਤੇ ਪਰ ਸਾਨੂੰ ਕੀ ਪਤਾ ਸੀ ਸਾਡੇ ਇੰਨਾ ਮਨ ਚ ਖੋਟ ਪਾਲੀ ਬੈਠੇ ਯਾਰ ਦੇਖੋ ਜੀ ਇਹ ਬੰਦਿਆਂ ਦੇ ਦਿਮਾਗ ਸੀਗਾ ਵੀ ਪੈਸਾ ਜ਼ਮੀਨ ਸਾਰਾ ਕੁਝ ਜੋ ਵੀ ਪ੍ਰਾਪਰਟੀ ਉਹ ਹੜਪਣਾ ਚਾਹੁੰਦੇ ਸੀਗੇ ਪਰ ਜਿਹੜਾ ਇਹਨਾਂ ਦਾ ਸੁਪਨਾ ਸੀ ਉਹ ਸੁਪਨਾ ਪੂਰਾ ਨਹੀਂ ਹੋਇਆ ਸੁਪਨਾ ਪੂਰਾ ਕਿਉਂ ਨਹੀਂ ਹੋਇਆ ਕਿਉਂਕਿ ਇਹਨਾਂ ਦੀ ਇਹ ਸੀ ਵੀ ਅਸੀਂ ਮਾਰ ਕੇ ਤੁਸੀਂ ਮਾਰ ਕੇ ਫਿਰ ਜਿਹੜਾ ਮਾਰਤਾ ਦੇ ਦਤਾ ਤੁਸੀਂ ਕਿ ਕਿਵੇਂ ਉਹ ਚੀਜ਼ ਨੂੰ ਲਗਾਉਣਾ ਚਾਹੁੰਦੇ ਸੀ ਕੀ ਕਹਿੰਦੇ ਵੀ ਕਿਵੇਂ ਮਰਿਆ ਕਿਵੇਂ ਮਾਰਿਆ ਮਤਲਬ ਉਹ ਚੀਜ਼ ਨੂੰ ਸ਼ੱਕ ਵੀ ਨਾ ਹੋਵੇ ਉਹ ਚੀਜ਼ ਤੁਸੀਂ ਉਸ ਤਰੀਕੇ ਨਾਲ ਲਗੋਇਆ ਉਹਨੂੰ ਮਤਲਬ ਵੀ ਕਿਸ ਤਰੀਕੇ ਨਾਲ ਮਾਰਿਆ ਵੀ ਜਿਹੜੀ ਚੀਜ਼ ਤੇ ਲੋਕਾਂ ਨੂੰ ਸ਼ੱਕ ਨਾ ਹੋਵੇ ਇਹਨਾਂ ਨੇ ਮਾਰਿਆ ਉਹਨੂੰ ਦੇਖੋ ਜੀ ਅਸੀਂ ਉਹਨੂੰ ਕੁਸ ਇਹੋ ਜੀ ਚੀਜ਼ ਖਵਾਤੀ ਸੀ ਵੀ ਜਿਹੜਾ ਨਾ ਤਾਂ ਕੋਈ ਸ਼ੱਕ ਹੁੰਦਾਗਾ ਹੂੰ ਦੀ ਖਾਣ ਲੱਗ ਕਿਉਂਕਿ ਉਹਨੂੰ 3.5 ਨਾ ਵਿਸ਼ਵਾਸ ਸੀ ਕਿ ਉਹਨਾਂ ਨੂੰ ਐ ਹੁੰਦਾ ਨਾ ਹੂੰ ਵੀ ਜਦੋਂ ਕੋਈ ਵੀ ਕੁੜੀ ਕਿਸੇ ਮੁੰਡੇ ਨੂੰ ਕੋਈ ਚੀਜ਼ ਦਿੰਦੀ ਆ ਉਹ ਖਾਸ ਕੇ ਖਾ ਲੈਂਦਾ ਹੈ ਜ਼ਹਿਰ ਕਰਨ ਹੋਵੇ ਹੂੰ ਇੰਨਾ ਇੰਨਾ ਰਾਹੀਂ ਅਸੀਂ ਉਹਨਾਂ ਨੂੰ ਕੁਛ ਨਾ ਕੁਛ ਐਸੀ ਜੀ ਚੀਜ਼ ਖਾਣ ਇਤੇ ਦਿੱਤੀ ਤੇ ਉਹਨਾਂ ਦੀ ਮੌਤ ਹੋ ਗਈ ਉਹਦੇ ਬਾਅਦ ਉਹ ਅਸੀਂ ਉਹਨੂੰ ਆ ਜਿਹੜਾ ਪਿੱਛੇ ਕੋਠੇ ਲ ਹੂੰ ਤੇ ਭਾਈ ਇਹ ਕੀ ਹੈਗਾ ਆਪਣਾ ਪੋਸਟ ਮਾਰਨ ਦੇ ਵਿੱਚ ਕੀ ਆਇਆ ਤੁਸੀਂ ਕਰਵਾਇਆ ਹੋਣਾ ਪੋਸਟ ਮਾਰਨ ਉਹ ਕੁਛ ਖਾਦਾ ਹੈ ਜ਼ਹਿਰੀਲੀ ਚੀਜ਼ ਕੋਈ ਦਿੱਤੀ ਇਹਨਾਂ ਨੇ ਮਤਲਬ ਉਹਦੇ ਵਿੱਚ ਇਹ ਨਹੀਂ ਕਹਿ ਸਕਦੇ ਆਪਾਂ ਵੀ ਦਿੱਤੀ ਹੈ ਜਾਂ ਮਤਲਬ ਉਹਨੇ ਖਾਧੀ ਹੈ ਨਾ ਉਹਦੇ ਵਿੱਚ ਇਹ ਹੋ ਗਿਆ ਵੀ ਇਹਨਾਂ ਦੇ ਸ਼ੱਕ ਦੀ ਸੂਈ ਨਹੀਂ ਗਈ। ਇਹ ਫੜੇ ਇੱਥੋਂ ਗਏ ਆ ਬਾਈ ਜੀ ਜਿਵੇਂ ਕਹਿ ਰਹੇ ਆ ਵੀ ਤੁਹਾਨੂੰ ਇਹਨਾਂ ਦੇ ਬਾਈ ਜੀ ਸ਼ੱਕ ਸੀਗਾ ਹਨਾ ਘਰ ਛੱਡ ਕੇ ਚਲੇ ਗਏ ਨਾ ਤਾਂ ਸ਼ੱਕ ਪਿਆ ਸਾਨੂੰ। ਅੱਛਾ ਇਹ ਘਰ ਛੱਡ ਗਏ ਸੀ? ਹਾਂਜੀ ਠੀਕ ਹੈ। ਇਹ ਘਰ ਛੱਡ ਕੇ ਚਲੇ ਗਏ ਸੀ ਤਾਂ ਇਹਨਾਂ ਨੂੰ ਸ਼ੱਕ ਪੈ ਗਿਆ ਸੀ। ਬਾਈ ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਆ ਤੇ ਹੁਣ ਤੁਸੀਂ ਦੱਸੋ ਬਾਈ ਵੀ ਤੁਸੀਂ ਗਲਤ ਹੀ ਮੰਨਦੇ ਹੋ? ਹਾਂਜੀ ਅਸੀਂ ਗਲਤ ਹੀ ਮੰਨਦੇ ਆ। ਵੀਡੀਓ ਥੋੜੀ ਅਸੀਂ ਬਣਾ ਰਹੇ ਆ। ਠੀਕ ਹੈ ਵੀਡੀਓ ਬਾਈ ਵੀਡੀਓ ਵੇਖ ਸਕਦੇ ਬਣਾ ਲਓ ਪਰ ਵੀਡੀਓ ਪਾਜਣਾ ਕਿਉਂਕਿ ਸਾਡੇ ਅਸੀਂ ਵੀ ਸਾਡੇ ਬੱਚੇ ਉਧਰ ਰਹਿੰਦੇ ਆਪਣੇ ਬਿਹਾਰ ਤੋਂ ਉਹ ਕੀ ਛੋਟਣਗੇ ਸਾਡੇ ਮਾਤਾ ਪਿਤਾ ਇੱਦਾਂ ਦਾ ਕੰਮ ਕਰ ਰਹੇ ਨੇ ਪੰਜਾਬ ਵਿੱਚ ਦੇਖ ਲੈ ਬੱਚਿਆਂ ਨੂੰ ਕਿਉਂ ਲੱਗੇ ਤੁਸੀਂ ਇੱਧਰ ਟੋਕਿਓਂ ਨਾਲ ਸਟੱਡੀ ਉੱਧਰ ਹੀ ਚੱਲਦੀ ਹੈ ਉਧਰ ਵੀ ਹਮਾਰਾ ਪਰਿਵਾਰ ਰਹਿੰਦਾ ਹੈ ਅੱਛਾ ਥੋੜੀ ਵੀਡੀਓ ਵੀ ਪਾਵਾਂਗੇ ਤੁਹਾਨੂੰ ਸਜ਼ਾ ਵੀ ਦਵਾਵਾਂਗੇ ਹਾਂ ਭਾਈ ਹੋਂ ਤਾਂ ਮੈਂ ਸੱਚ ਦੱਸਦਾ ਹਾਂ ਤਾਂ ਸੜਦੇ ਨਹੀਂ ਨਹੀਂ ਭਾਈ ਕੋਈ ਸੱਚੀ ਗੱਲ ਨਹੀਂ 100 ਭਾਈ ਜਿਹੜੇ ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਆ ਜੀ ਤੇ ਇਹੋ ਜਿਹੇ ਲੋਕਾਂ ਤੋਂ ਵਜਾ ਜਾਵੇ ਤੇ ਹੁਣ ਇਹ ਦੱਸੋ ਵੀ ਤੁਹਾਡਾ ਅੱਗੇ ਦਾ ਪਲਾਨ ਹੋਰ ਕੀ ਸੀਗਾ ਮਤਲਬ ਇੱਕ ਇੱਕ ਘਰ ਨੂੰ ਫੜਪ ਕੇ ਜ਼ਮੀਨ ਜਾਇਦਾਦ ਠੀਕ ਹੈ ਇਹ ਵੀ ਸੁਰਨ ਦੇ ਵਿੱਚ ਆਈ ਵੀ ਜਿਹੜੇ ਇਹਦੇ ਫਾਦਰ ਸਾਹਿਬ ਸੀ ਉਹ ਤੁਹਾਨੂੰ ਆਪਣੇ ਬੱਚਿਆਂ ਨੂੰ ਸਮਝਦੇ ਸੀ ਹਾਂਜੀ ਸਮਝਦੇ ਸੀ ਉਹੀ ਗੱਲਾਂ ਹੁਣ ਤੁਹਾਨੂੰ ਪਲਾਨ ਨੂੰ ਮੈਂ ਪਹਿਲੇ ਦੱਸ ਦੱਸ ਨਹੀਂ ਫਿਰ ਤੂੰ ਤਾਂ ਖਰਾਮ ਨਿਕਲਿਆ ਖਰਾਮ ਖਾਨ ਵਾਲਾ ਨਿਕਲਿਆ ਨਾ ਵੀ ਆਪਾਂ ਕਹਿੰਦੇ ਵੀ ਖਰਾਮ ਖਰਾਮ ਜਿਆਦਾ ਜਿਹਨੂੰ ਕਹਿ ਸਕਦੇ ਆ ਵੀ ਨੂਨ ਖਾ ਕੇ ਖਰਾਮ ਕਰਨ ਵਾਲਾ ਤੂੰ ਤਾਂ ਫਿਰ ਉਹ ਉਹ ਚੀਜ਼ ਨਿਕਲੀ ਬਣੀ ਨਾ ਤੇਰੇ ਜਿਹਾ ਤੂੰ ਤੈਨੂੰ ਅਸੀਂ ਕਹੇ ਇਹ ਕਹਿ ਸਕਦੇ ਵੀ ਨਾਮ ਖਰਾਮ ਇਤੋਂ ਨੂੰ ਕੋ ਰਮਾਈਤੇ ਤੇ ਕੋ ਗੇੜੀ ਗੱਲ ਅਗੇ ਹੁਣ ਜੇ ਆਪਾਂ ਅੱਜ ਦਾ ਟਾਈਮ ਜੇ ਪੰਜਾਬੀਆਂ ਦੀ ਗੱਲ ਸੋਚੀਏ ਭਾਈ ਭਾਈ ਦਾ ਬੈਰੀ ਹੋ ਰਿਹਾ ਹੈਗਾ ਨਹੀਂ ਤੈਨੂੰ ਹੁਣ ਇਸ ਗੱਲ ਦਾ ਅਹਿਸਾਸ ਹੋ ਰਿਹਾ ਵੀ ਤੂੰ ਗਲਤੀ ਕੀਤੀ ਹੈ ਕਿ ਨਹੀਂ ਲੱਗ ਰਿਹਾ ਤੈਨੂੰ ਆਇ ਤਾਂ ਅਹਿਸਾਸ ਹੋ ਰਿਹਾ ਵੀ ਹਾਂ ਗਲਤੀ ਕੀਤੀ ਅਸੀਂ ਆ ਤੁਹਾਨੂੰ ਲੱਗ ਰਿਹਾ ਵੀ ਤੁਹਾਨੂੰ ਸਜ਼ਾ ਮਿਲੂਗੀ ਜਦੋਂ ਅਸੀਂ ਫੜੇ ਗਏ ਤਾਂ ਅਹਿਸਾਸ ਹੋਇਆ ਨਹੀਂ ਤਾਂ ਜੇ ਅਸੀਂ ਐਸ਼ ਕਰਦੇ ਫਿਰ ਤਾਂ ਕਾਹਦਾ ਅਹਿਸਾਸ ਹੋਣਾ ਨਹੀਂ ਹੁਣ ਤੁਹਾਨੂੰ ਇਸ ਗੱਲ ਦਾ ਕਿੰਨਾ ਕੁ ਦੁੱਖ ਹੈ ਵੀ ਅਸੀਂ ਯਾਰ ਫੜੇ ਗਏ ਆ ਸਾਡੀ ਚੋਰੀ ਸਾਹਮਣੇ ਆ ਗਈ ਕਹਿੰਦੇ ਵੀ ਯਾਰੀ ਤੇ ਚੋਰੀ ਬੜਾ ਜਰਨੀ ਲੁਗੀ ਰਹਿੰਦੀ ਬੰਦੇ ਫੜੇ ਜਾਂਦੇ ਆ ਹੁਣ ਤੈਨੂੰ ਇਸ ਗੱਲ ਦਾ ਦੁੱਖ ਕਿੰਨਾ ਕੁ ਦੁੱਖ ਹੈ ਵੀ ਹਾਂ ਯਾਰ ਵੀ ਬਹੁਤ ਨੂੰ ਬਹੁਤ ਜ਼ਿਆਦਾ ਦੁੱਖ ਹੈ ਤੇ ਤੁਹਾਨੂੰ ਹਾਂਜੀ ਬਹੁਤ ਜ਼ਿਆਦਾ ਦੁੱਖ ਹੈ ਹੈ ਉੱਚੀ ਬੋਲੋ ਥੋੜਾ ਜਿਆ ਬਹੁਤ ਜ਼ਿਆਦਾ ਦੁੱਖ ਹੈ ਦੇਖੋ ਜੀ ਹੁਣ ਆਵਾਜ਼ ਵੀ ਨਿਕਲਦੀ ਦੀ ਕਿਉਂਕਿ ਆਵਾਜ਼ ਤਾਂ ਹੀ ਨਿਕਲਦੀ ਜਿਹੜੀ ਇਹਨਾਂ ਨੇ ਘਣਾਣੀ ਫਰਕ ਕੀਤੀ ਹੈ ਉਹ ਹੁਣ ਸਾਰੇ ਸਾਹਮਣੇ ਅਸੀਂ ਲੈ ਕੇ ਆਉਣੀ ਹੈ ਦੱਸ ਤੁਸੀਂ ਭਾਈ ਕੀ ਕਹਿੰਦੇ ਹੋ ਨੇ ਉਹ ਕੈਮਰੇ ਉਰੇ ਅਸੀਂ ਜਿਹੜੀ ਇਹ ਵੀਡੀਓ ਵਾਇਰਲ ਕਰੀਏ ਕਿਉਂਕਿ ਕਿਉਂਕਿ ਅਸੀਂ ਮੰਨਦੇ ਆ ਏ ਮੰਨੇ ਨਹੀਂ ਮਨਾਏਗਾ ਇਹ ਮਨਾਇਆ ਇਹ ਵੀਡੀਓ ਆਪਾਂ ਵਾਇਰਲ ਕਰ ਲਈਏ ਜਾਂ ਨਹੀਂ ਕਰਨੀ ਹਾਂ ਕਰਾਂਗੇ ਜੀ ਵੀਡੀਓ ਵਾਇਰਲ ਕਰਾਂਗੇ ਪਹਿਲਾਂ ਸਜਾ ਦਵਾਉਂਗਾ ਇਹਨੂੰ ਵੀਡੀਓ ਬਈ ਸਹੀ ਤਰ੍ਹਾਂ ਵਾਇਰਲ ਕਰਾ ਕੇ ਕਿ ਲੋਕਾਂ ਨੂੰ ਪਤਾ ਲੱਗ ਜੇ ਵੀ ਪੰਜਾਬੀਆਂ ਨੂੰ ਦੇ ਪੰਜਾਬੀਆਂ ਨੂੰ ਤਾਂ ਯਕੀਨ ਕਰਦੇ ਆ ਵਿਸ਼ਵਾਸ ਕਰਦੇ ਆ ਕਿ ਇਹ ਲੋਕਾਂ ਨੇ ਇੰਨਾ ਗਿਰੇ ਹੋਇਆ ਇਹਨਾਂ ਨੇ ਇਹ ਜੀ ਜ਼ਮੀਰ ਮਰੀ ਹੋਈ ਹੈ ਵੀ ਆਪਾਂ ਸੋਚ ਨਹੀਂ ਸਕਦੇ ਠੀਕ ਹੈ ਸੋ ਬਈ ਵੀਡੀਓ ਨੂੰ ਬਹੁਤ ਤੋਂ ਬਾਅਦ ਸ਼ੇਅਰ ਕਰ ਦਿਓ ਇਹੋ ਜਿਹੇ ਲੋਕਾਂ ਨੂੰ ਆਪਾਂ ਆਪਣੇ ਪਰਿਵਾਰ ਨੂੰ ਆਪਾਂ ਪੰਜਾਬ ਨੂੰ ਪੰਜਾਬ ਦੇ ਲੋਕਾਂ ਨੂੰ ਭੈਣਾ ਭਰਾਵਾਂ ਨੂੰ ਬਚਾ ਸਕੀਏ ਤੇ ਇਹ ਮਤਲਬ ਇਹਨਾਂ ਨੂੰ ਆਪਾਂ ਪੰਜਾਬ ਦੇ ਵਿੱਚ ਆਉਣਾ ਰੋਕੀਏ। ਆਨਲਾਈਨ ਸਮਝ ਇਹਨਾਂ ਦੀਆਂ ਵੋਟਾਂ ਵੱਧ ਰਹੀਆਂ। ਪੰਜਾਬਗੀਆਂ ਉਹਨਾਂ ਦੀ ਗਿਣਤੀ ਵੱਧ ਰਹੀ ਹੈ। ਭਾਈ ਬੱਚੇ ਵੱਧ ਕਿਉਂ ਜੰਮ ਰਹੇ ਆਪਣੇ ਨਾਲੋਂ? ਆਪਣੇ ਪੰਜਾਬੀ ਬੱਚੇ ਜੰਮਣ ਦੇ ਲਾਇਕ ਹੀ ਹਨੀਗੇ। ਜੇ ਚਾਹੇ ਮੁੰਡੇ ਲਾ ਲਓ, ਜੇ ਕੁੜੀਆਂ ਲਾ ਲਓ। ਠੀਕ ਹੈ। ਇਹ ਬੱਚੇ ਕਿਉਂ ਬਹੁਤ ਜ਼ਿਆਦਾ ਜੰਮ ਰਹੇ ਆ? ਵਸ ਇਹਨਾਂ ਨੇ ਪੰਜਾਬ ਤੇ ਕਬਜ਼ਾ ਕਰਨਾ ਹੈ। ਕਬਜ਼ਾ ਲ ਭਾਈ ਕਦੀ ਬੈਠੇ ਅੱਧਾ ਕਬਜ਼ਾ ਹੋ ਗਿਆ। ਕਿਉਂਕਿ ਆਪਾਂ ਆਪਾਂ ਕਿਤੇ ਬਾਹਰੀ ਸਟੇਟਸ ਜਾ ਕੇ ਆਪਾਂ ਕਿਤੇ ਵੀ ਕੋਈ ਜ਼ਮੀਨ ਨਹੀਂ ਲੈ ਸਕਦੇ। ਇਹ ਜੋ ਮਰਜ਼ੀ ਖਰੀਦ ਸਕਦੇ ਇੱਥੇ। ਸੋ ਭਾਈ ਕਹ ਸਕਦੇ ਆ ਵੀ ਆਪਣੇ ਜਿਹੜੇ ਪੰਜਾਬੀ ਆ ਕਈ ਤਾਂ ਨਸ਼ਾ ਨੇ ਮਾਰਤੇ, ਚਿੱਟੇ ਨੇ ਮਾਰਤੇ ਤੇ ਕੁਛ ਕਿਹੜੇ ਪੰਜਾਬੀ ਆ ਬਾਹਰ ਨੂੰ ਜਾ ਰਹੇ ਆ ਤੇ ਇਸੇ ਕਰਕੇ ਪੰਜਾਬ ਦਾ ਖਲਾਅਤ ਹੋ ਗਿਆ ਬਹੁਤ ਮਾੜੀ। ਇਹ 30 ਦੀ 35-35 ਹਜ਼ਾਰ ਰੁਪਇਆ ਦੇ ਕੇ ਜਿਹੜੇ ਪੰਜਾਬੀ ਬਾਹਰ ਬੈਠੇ ਆ ਕੈਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ, ਨਿਊਜ਼ੀਲੈਂਡ ਉਹ ਇਹਨਾਂ ਨੂੰ ਕੋਠੀਆਂ ਸੰਭੀ ਗਏ, ਸੰਭ ਰਏ ਆ ਤੇ ਕੱਲੀਆਂ ਕੋਠੀਆਂ ਸੰਭਣ ਦਾ ਗੱਡੀ ਦੀ ਸਲਫ ਮਾਰਨ ਦਾ 25 ਦੀ 30 ਹਜ਼ਾਰ ਰੁਪਇਆ ਲੈ ਰਹੇ ਆ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਹਾਂ ਲੈ ਕੇ ਜਾ। ਚਲੋ ਸੋ ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰ ਦਿਓ ਲੋਕਾਂ ਨੂੰ ਸਹੀ ਤੇ ਆਪਾਂ ਪੰਜਾਬ ਦੇ ਵਿੱਚ ਇਹਨਾਂ ਤੇ ਬਾਈਕਾਟ ਕਰਨਾ ਬੁਰੀ ਤਰ੍ਹਾਂ ਚੰਗੀ ਤਰ੍ਹਾਂ ਮਤਲਬ ਇਹ ਆ ਨਾ ਸਕਣ ਸੋ ਸਾਡੀ ਵੀਡੀਓ ਸੀਗੀ ਇੱਕ ਲੋਕਾਂ ਨੂੰ ਸੁਨੇਹਾ ਦੇਣ ਲਈ ਵੀਡੀਓ ਬਹੁਤ ਬਹੁਤ ਸ਼ੇਅਰ ਕਰ ਦਿਓ ਜੀ ਧੰਨਵਾਦ